ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਇੱਕ ਵਾਰ ਫਿਰ ਹਾਜ਼ਰ ਹਾਂ ਲੈ ਕੇ ਨਵੀਂ ਵੀਡੀਓ। ਦੋਸਤੋ, ਅੱਜ ਆਪਾਂ ਗੱਲਾਂ ਕਰਾਂਗੇ ਨਕਸੀਰ ਫੁੱਟਣ ਦੀ, ਜਾਂ ਜਿਸ ਨੂੰ ਨੱਕ ਚੋਂ ਖੂਨ ਨਿਕਲਣਾ ਕਹਿੰਦੇ ਹਨ। ਅਕਸਰ ਅਸੀਂ ਦੇਖਦੇ ਹਾਂ, ਨਕਸੀਰ ਫੁੱਟਣ ਤੋਂ ਪਹਿਲਾਂ ਸਿਰ ਵਿੱਚ ਦਰਦ ਹੁੰਦਾ ਹੈ, ਚੱਕਰ ਆਉਂਦਾ ਹੈ ਜਾਂ ਫਿਰ ਦਿਮਾਗ ਵਿੱਚ ਤਕਲੀਫ ਜਿਹੀ ਮਹਿਸੂਸ ਹੁੰਦੀ ਹੈ। ਇਸ ਦੇ ਬਾਅਦ ਰੋਗੀ ਦੇ ਨੱਕ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ। ਖੂਨ ਦਾ ਵਗਣਾ ਕਦੀ-ਕਦੀ ਨੱਕ ਦੀ ਇੱਕ ਨਾਸ ਤੋਂ ਜਾਂ ਕਦੀ-ਕਦੀ ਦੋਨਾਂ ਨਾਸਾਂ ਦੇ ਵਿੱਚੋਂ ਨਿਕਲਦਾ ਹੈ, ਜਿਸ ਦੇ ਨਾਲ ਰੋਗੀ ਦੇ ਸਿਰ ਦੇ ਵਿੱਚ ਅਥਾਹ ਪੀੜ ਹੁੰਦੀ ਹੈ। ਦੋਸਤੋ, ਕਦੀ-ਕਦੀ ਨੱਕ ਦੇ ਵਿੱਚੋਂ ਨਿਕਲਿਆ ਖੂਨ ਸਾਡੇ ਫੂਡ ਨਲੀ ਦੇ ਰਾਹੀਂ ਸਾਡੇ ਪੇਟ ਵਿੱਚ ਚਲਿਆ ਜਾਂਦਾ ਹੈ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਬੇਚੈਨੀ, ਉਲਟੀ ਆਉਣ ਨੂੰ ਮਨ ਕਰਨਾ ਜਾਂ ਫਿਰ ਸਾਹ ਲੈਣ ਦੇ ਵਿੱਚ ਪ੍ਰੋਬਲਮ ਜਾਂ ਜ਼ਿਆਦਾਤਰ ਸਾਨੂੰ ਖੰਘ ਲੱਗ ਜਾਂਦੀ ਹੈ। ਸੋ ਦੋਸਤੋ, ਆਓ ਆਪਾਂ ਘਰ ਬੈਠ ਕੇ ਹੀ ਘਰੇਲੂ ਨੁਸਖਿਆਂ ਦੁਆਰਾ ਇਸ ਰੋਗ ਦਾ ਇਲਾਜ ਕਿਵੇਂ ਕਰਨਾ ਹੈ ਉਹ ਜਾਣੀਏ। ਨਿੰਬੂ ਦੀ ਸਕੰਜਵੀ ਵਿੱਚ ਖੰਡ ਦੀ ਜਗ੍ਹਾ ਸ਼ਹਿਦ ਘੋਲ ਕੇ ਪੀਣਾ ਚਾਹੀਦਾ ਹੈ। ਚਾਰ ਕਾਲੀਆਂ ਮਿਰਚਾਂ ਦਾ ਚੂਰਨ ਦਹੀਂ ਵਿੱਚ ਮਿਲਾ ਕੇ ਖਾਣ ਨਾਲ ਨਕਸੀਰ ਰੁਕ ਜਾਂਦੀ ਹੈ। ਦੋਸਤੋ, ਨਕਸੀਰ ਫੁੱਟਣ ਤੇ ਸਭ ਤੋਂ ਪਹਿਲਾਂ ਰੋਗੀ ਨੂੰ ਸਿੱਧਾ ਬਿਠਾ ਲਓ ਅਤੇ ਉਸ ਦੀ ਗਰਦਨ ਪਿੱਛੇ ਵਾਲੇ ਪਾਸੇ ਨੂੰ ਲਟਕਾ ਦਿਓ। ਹੁਣ ਗਿੱਲੇ ਕੱਪੜੇ ਨਾਲ ਉਸ ਦਾ ਨੱਕ ਪੂੰਝੋ ਅਤੇ ਇਸ ਦੇ ਬਾਅਦ ਮੱਥੇ 'ਤੇ ਠੰਡੇ ਪਾਣੀ ਦੀ ਪੱਟੀ ਰੱਖੋ ਜਾਂ ਫਿਰ ਨੱਕ ਦੇ ਵਿੱਚ ਗੰਨੇ ਦੇ ਰਸ ਦੀਆਂ ਦੋ ਬੂੰਦਾਂ ਪਾ ਦਿਓ। ਇਸ ਦੇ ਨਾਲ ਖੂਨ ਦਾ ਬਹਾਓ ਰੁਕ ਜਾਵੇਗਾ। ਇੱਕ ਚਮਚ ਪਿਆਜ਼ ਦੇ ਰਸ ਵਿੱਚ ਥੋੜ੍ਹਾ ਜਿਹਾ ਘਿਓ ਅਤੇ ਥੋੜ੍ਹੀ ਮਿਸ਼ਰੀ ਮਿਲਾ ਕੇ ਰੋਗੀ ਨੂੰ ਪਿਲਾਓ। ਇਸ ਦੇ ਨਾਲ ਵੀ ਖੂਨ ਦਾ ਬਹਾਓ ਰੁਕ ਜਾਵੇਗਾ। ਦੋਸਤੋ, ਪਿਆਜ਼ ਅਤੇ ਪੁਦੀਨੇ ਦਾ ਰਸ ਰੋਗੀ ਨੂੰ ਦਿੱਤਾ ਜਾਵੇ ਜਾਂ ਉਸ ਨੂੰ ਸੁੰਘਾਇਆ ਜਾਵੇ, ਇਸ ਦੇ ਨਾਲ ਵੀ ਖੂਨ ਦਾ ਬਹਾਓ ਅਤੇ ਸਿਰ ਦੇ ਵਿੱਚ ਜੋ ਦਰਦ ਮਹਿਸੂਸ ਹੁੰਦਾ ਹੈ ਉਸ ਤੋਂ ਰਾਹਤ ਮਿਲਦੀ ਹੈ। ਨੱਕ ਵਿੱਚ ਦੋ ਬੂੰਦਾਂ ਸ਼ੁੱਧ ਦੇਸੀ ਘਿਓ ਦੀਆਂ ਪਾਓ, ਇਸ ਦੇ ਨਾਲ ਵੀ ਰੋਗੀ ਨੂੰ ਆਰਾਮ ਮਿਲੇਗਾ। ਗਰਮੀ ਦੇ ਮੌਸਮ ਵਿੱਚ ਸਰਦਾਈ ਪੀਹ ਕੇ ਇੱਕ ਗਲਾਸ ਰੋਜ਼ ਪੀਓ, ਇਸ ਦੇ ਨਾਲ ਕਦੇ ਵੀ ਤੁਹਾਨੂੰ ਨਕਸੀਰ ਫੁੱਟਣ ਦੀ ਪ੍ਰੋਬਲਮ ਨਹੀਂ ਆਵੇਗੀ।
ਨੱਕ ਵਿੱਚ ਤੁਲਸੀ ਦਾ ਰਸ ਪਾਉਣ ਨਾਲ ਵੀ ਖੂਨ ਨਿਕਲਣਾ ਬੰਦ ਹੋ ਜਾਂਦਾ ਹੈ। ਸੋ ਦੋਸਤ ਦੋਸਤੋ ਵਧੇਰੇ ਜਾਣਕਾਰੀ ਲਈ ਸਾਡੇ YouTube ਤੇ ਚੈਨਲ ਹਨ ਹੌਟ ਪੰਜਾਬੀਜ਼ ਅਤੇ Punjabi Gharelu Nuskhe। Subscribe ਕਰੋ ਅਤੇ ਵਧੇਰੇ ਜਾਣਕਾਰੀ ਹਾਸਲ ਕਰੋ। ਦੋਸਤੋ, ਜੇ ਤੁਸੀਂ ਕਿਸੇ ਵੀ ਰੋਗ ਪ੍ਰਤੀ ਜਾਣਕਾਰੀ ਚਾਹੁੰਦੇ ਹੋ ਜਾਂ ਉਸ ਦੇ ਇਲਾਜ ਪ੍ਰਤੀ ਜਾਣਕਾਰੀ ਚਾਹੁੰਦੇ ਹੋ, ਤੁਸ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਸਾਨੂੰ ਲਿਖੋ ਅਤੇ ਅਸੀਂ ਤੁਹਾਨੂੰ ਉਸ ਬਾਰੇ ਘਰੇਲੂ ਨੁਸਖਿਆਂ ਦੁਆਰਾ ਕਿਸ ਤਰ੍ਹਾਂ ਇਲਾਜ ਕਰਨਾ ਹੈ, ਉਸ ਦੀ ਜਾਣਕਾਰੀ ਦੇਵਾਂਗੇ। ਧੰਨਵਾਦ।